ਅੱਜ ਅੰਬੇਦਕਰ ਸਮਾਜ ਦਲ ਪੰਜਾਬ ਪ੍ਰਧਾਨ ਓਬੀਸੀ ਸੈਲ ਅਮਿਤ ਕੁਮਾਰ ਮਿੰਟੂ ਦੀ ਅਗਵਾਈ ਹੇਠ ਜ਼ਿਲ੍ਹਾ ਅੰਮ੍ਰਿਤਸਰ ਮਹਿਲਾ ਮੋਰਚਾ ਓਬੀਸੀ ਪ੍ਰਧਾਨ ਨੀਲਮ ਕੁਮਾਰੀ ਨੂੰ ਨਿਯੁਕਤ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਅੰਬੇਦਕਰ ਸਮਾਜ ਦਲ ਦੇ ਰਾਸ਼ਟਰੀ ਪ੍ਰਧਾਨ ਸਨੀ ਦਾਨਵ, ਵਾਈਸ ਪ੍ਰਧਾਨ ਰਮੇਸ਼ ਕੁਮਾਰ ਮੇਸ਼ਾ, ਪੰਜਾਬ ਯੂਥ ਪ੍ਰਧਾਨ ਹੈਪੀ ਭਗਤ, ਜਸਪਾਲ ਮੱਟੂ, ਕੌਮੀ ਪ੍ਰਧਾਨ ਸਤਨਾਮ ਸਿੰਘ, ਕੁਲਦੀਪ ਸਿੰਘ ਠੇਕੇਦਾਰ, ਪੀਟਰ ਪ੍ਰਧਾਨ ਅਤੇ ਹੋਰ ਵੀ ਅਹੁਦੇਦਾਰ ਸਾਥੀ ਮੌਜੂਦ ਸਨ।
ਜੈ ਭੀਮ, ਜੈ ਭਾਰਤ ਸਾਥੀਓ, ਮੈਂ ਸਨੀ ਦਾਨਵ, ਰਾਸ਼ਟਰੀ ਅਧਿਅਕਸ਼ ਅੰਬੇਡਕਰ ਸਮਾਜ ਦਲ ਭਾਰਤ। ਔਰ ਦੁਨੀਆ ਦੇ ਵਿੱਚ ਕੋਈ ਐਸਾ ਕੰਮ ਨਹੀਂ ਹੈ ਜਿੱਥੇ ਅੱਜ ਨਾਰੀ ਜਿਹੜੀ ਆ ਮੱਲਾਂ ਨਹੀਂ ਮਾਰਦੀ ਪਈ। ਹਰ ਖੇਤਰ ਦੇ ਵਿੱਚ ਨਾਰੀ ਅੱਗੇ ਆ ਔਰ ਵਿਸ਼ੇਸ਼ ਤੌਰ ਤੇ ਕੋਈ ਵੀ ਜਥੇਬੰਦੀ ਹੋਵੇ ਜਿੱਥੇ ਨਾਰੀ ਸਮਰਥਨ ਮਿਲ ਜਾਂਦਾ ਹੈ, ਮੈਂ ਸਮਝਦਾ ਉਹ ਚੜ੍ਹਦੀ ਕਲਾ 'ਚ ਰਹਿੰਦਾ। ਔਰ ਜਿਹੜਾ ਸਾਡਾ ਸੰਗਠਨ ਆ, ਉਹਦਾ ਕੰਮ ਹੀ ਮਾਨਵਤਾ ਦੀ ਸੇਵਾ ਦਾ ਹੈ। ਲੋਕਾਂ ਦੀ ਮਦਦ ਕਰਨੀ ਆ, ਬੇਸਹਾਰਾ ਲੋਕਾਂ ਦਾ ਸਹਾਰਾ ਬਣਨਾ ਆ, ਲੋਕਾਂ ਦੀ ਆਵਾਜ਼ ਬਣਨ ਦਾ ਕੰਮ ਆ, ਜੇ ਕਿਸੇ ਨੇ ਧੱਕੇਸ਼ਾਹੀ ਉਹਦਾ ਆਵਾਜ਼ ਬਣਨਾ। ਮੈਂ ਆਪਣੇ ਵੱਲੋਂ ਔਰ ਪੂਰੀ ਟੀਮ ਵੱਲੋਂ ਅੱਜ ਭੈਣ ਨੀਲਮ ਕੁਮਾਰੀ ਜੀ ਨੂੰ ਜ਼ਿਲ੍ਹਾ ਪ੍ਰਧਾਨ ਘੋਸ਼ਿਤ ਕਰਨ ਤੇ ਬੜਾ ਮਾਣ ਮਹਿਸੂਸ ਕਰ ਰਿਹਾ ਔਰ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ। ਨਾਲ ਦੇ ਨਾਲ ਇਹ ਆਸ ਕਰਦਾ ਕਿ ਜਿੱਡੀ ਵੱਡੀ ਇਹ ਜ਼ਿੰਮੇਵਾਰੀ ਹੈ ਪੂਰੇ ਜ਼ਿਲ੍ਹੇ ਦੀ, ਇਹ ਤਨ ਮਨ ਦੇ ਨਾਲ ਲੋਕਾਂ ਦੀ ਇਮਾਨਦਾਰੀ ਨਾਲ ਸੇਵਾ ਕਰਕੇ ਲੋਕਾਂ ਦੇ ਹੱਕਾਂ ਦੀ ਗੱਲ ਕਰਨਗੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਸਾਥੀਓ, ਜਿਸ ਤਰ੍ਹਾਂ ਕਿ ਅੱਜ ਰਾਸ਼ਟਰੀ ਪ੍ਰਧਾਨ ਜੀ ਜੀ ਦੇ ਦਿਸ਼ਾ ਨਿਰਦੇਸ਼ 'ਤੇ ਸ਼੍ਰੀਮਤੀ ਨੀਲਮ ਕੁਮਾਰੀ ਜੀ ਨੂੰ ਅੱਜ ਮਹਿਲਾ ਮੋਰਚਾ ਅੰਮ੍ਰਿਤਸਰ ਪ੍ਰੈਜ਼ੀਡੈਂਟ ਜਿਹੜਾ ਲਗਾਇਆ ਗਿਆ ਓ ਬੀ ਸੀ ਦਾ, ਔਰ ਸਾਨੂੰ ਆਸ ਹੈ ਕਿ ਇਹ ਪੂਰੀ ਇਮਾਨਦਾਰੀ ਦੇ ਨਾਲ ਇਸ ਸਮਾਜ ਦੇ ਪ੍ਰਤੀ ਅਤੇ ਗਰੀਬ ਜਨਤਾ ਦੇ ਪ੍ਰਤੀ ਇਹ ਪੂਰੀ ਉਹਨਾਂ ਦੇ ਉਮੀਦ 'ਤੇ ਉਤਰਨਗੇ।
ਤੁਹਾਡੇ ਕੋਲ ਓਬੀਸੀ ਸੈੱਲ ਦੀ ਜ਼ਿੰਮੇਵਾਰੀ ਹੈ, ਅੱਜ ਤੁਸੀਂ ਮਹਿਲਾ ਨਾਰੀ ਨੂੰ ਇੱਥੇ ਬਣਾ ਕੇ ਜਾ ਰਹੇ ਹੋ ਜ਼ਿਲ੍ਹਾ ਪ੍ਰਧਾਨ, ਕੀ ਹੋਰ ਜ਼ਿਲ੍ਹਿਆਂ ਵਿੱਚ ਵੀ ਤੁਸੀਂ ਕਿਵੇਂ ਵਾਰਡ ਵਾਈਜ਼ ਵੀ ਬਣਾਓਗੇ ਜਾਂ ਜ਼ਿਲ੍ਹਿਆਂ ਵਾਈਜ਼ ਬਣਾਓਗੇ, ਕਿਵੇਂ ਬਣਾਓਗੇ, ਤੁਹਾਡਾ ਕਿਵੇਂ ਦਾ ਸਿਸਟਮ ਚੱਲੂਗਾ ਅੱਗੇ?
ਪਹਿਲਾਂ ਤਾਂ ਜਿਹੜੇ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਪੰਜਾਬ ਪ੍ਰਧਾਨ ਓ ਬੀ ਸੀ ਸੈੱਲ ਦੀ, ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਡਿਸਟ੍ਰਿਕਟ ਪ੍ਰੈਜ਼ੀਡੈਂਟ, ਉਹਨਾਂ ਦੀ ਪੂਰੀ ਟੀਮ ਤਿਆਰ ਕਰਕੇ, ਔਰ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਹਲਕਾ ਵਾਈਜ਼ ਜਿਹੜਾ ਹੁੰਦਾ ਵਾ, ਉਹ ਵੀ ਅਸੀਂ ਉਹ ਟੀਮ ਤਿਆਰ ਕਰਾਂਗੇ, ਕਿਉਂਕਿ ਅੰਬੇਦਕਰ ਸਮਾਜ ਦਾ ਇੱਕ ਐਸਾ ਦਲ ਹੈ ਜਿਹਨੇ ਗਰੀਬ ਜਨਤਾ ਦੇ ਹੱਕ ਦੇ ਵਿੱਚ ਹਮੇਸ਼ਾ ਹਰਦਮ ਦਿਨ ਰਾਤ ਸੇਵਾ ਲਈ ਖੜ੍ਹਾ ਵਾ।
ਹਾਂਜੀ ਮੈਮ, ਅੱਜ ਇੱਕ ਬੜੀ ਵੱਡੀ ਤੁਹਾਨੂੰ ਜ਼ਿੰਮੇਵਾਰੀ ਮਿਲ ਰਹੀ ਹੈ, ਕਿਵੇਂ ਅ, ਕ- ਕੰਮ ਕਰੋਗੇ ਤੇ ਆਪਣਾ ਨਾਮ ਦੱਸ ਕੇ
ਆਪਣਾ ਨਾਮ ਦੱਸ। ਮੈਂ ਨੀਲਮ
ਮੈਂ ਨੀਲਮ ਕੁਮਾਰੀ, ਜੈ ਭੀਮ, ਜੈ ਭਾਰਤ। ਮੈਂ ਬਹੁਤ ਖੁਸ਼ ਹਾਂ ਜੋ ਮੈਨੂੰ ਮੌਕਾ ਦਿੱਤਾ ਹੈ ਅਤੇ ਮੈਂ ਵੱਧ ਤੋਂ ਵੱਧ ਚੜ੍ਹ ਕੇ ਮਤਲਬ ਹਿੱਸਾ ਲਵਾਂਗੀ, ਕੰਮ ਕਰਾਂਗੇ ਵਧੀਆ ਤਰੀਕੇ ਨਾਲ ਅਤੇ ਚੜ੍ਹ ਕੇ ਦੀ ਇੱਜ਼ਤ ਕਰਾਂਗੇ, ਲੋਕਾਂ ਦੀ ਸੇਵਾ ਕਰਾਂਗੇ।
ਲੋਕਾਂ ਦੀ ਸੇਵਾ। ਜੈ ਭੀਮ।
ਜੈ ਭੀਮ, ਜੈ ਭਾਰਤ।
ਦੇਖਿਆ ਜਾਵੇ ਤਾਂ ਸਮਾਜ ਦੇ ਵਿੱਚ ਬੜਾ ਕੁਝ ਵਿਚਰਨਾ ਪੈਂਦਾ, ਜਿਵੇਂ ਕਿ ਕੋਈ ਅੱਗੇ ਲੱਗਦਾ ਤਾਂ ਉਹਦੇ ਸਮਾਜ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਆਮ ਲੋਕਾਂ ਨੂੰ ਮੁਸ਼ਕਲਾਂ ਦਾ ਜਿਹੜਾ ਕਿ ਸਾਹਮਣਾ ਕਰਨਾ ਪੈਂਦਾ, ਉਹ ਤੁਹਾਡੇ ਕੋਲ ਮੁਸ਼ਕਲਾਂ ਲੈ ਕੇ ਆਉਣਗੇ, ਤੁਸੀਂ ਉਹਨਾਂ ਦਾ ਕਿਵੇਂ ਹੱਲ ਕਰੋਗੇ, ਕਿਵੇਂ ਸਮਾਜ ਦੇ ਵਿੱਚ ਵਿਚਰੋਗੇ?
ਅਸੀਂ ਬੜੇ ਪਿਆਰ ਨਾਲ ਉਹਨਾਂ ਦਾ ਹੱਲ ਕਰਾਂਗੇ ਅਤੇ ਬਹੁਤ ਤੌਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਉਹਨਾਂ ਨੂੰ ਮਤਲਬ ਲਾਵਾਂਗੇ।
ਠੀਕ ਹੈ। ਠੀਕ ਹੈ।